ਮੁਰਦਾਬਾਦ। ਲਾਸ਼ਾਂ ਦੇ ਸੁਦਾਗਰ ਮੁਰਦਾਬਾਦ।
ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਸ਼ਾ ਦੇ ਸੌਦਾਗਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰੀਆਂ ਚੁੱਕਾਂਗੇ।
ਅਰਥੀਆਂ ਨਹੀਂ,
ਜ਼ਿੰਮੇਵਾਰੀਆਂ ਚੁੱਕਾਂਗੇ।
ਜ਼ਿੰਮੇਵਾਰੀਆਂ ਚੁੱਕਾਂਗੇ। ਅਰਥੀਆਂ ਨਹੀਂ,
ਜ਼ਿੰਮੇਵਾਰੀਆਂ ਚੁੱਕਾਂਗੇ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਨਸ਼ੇ ਵੇਚਣ ਵਾਲੇ ਅਨਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਸਾਡਾ ਏਕਾ ਜਿੰਦਾਬਾਦ।
ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪਿੰਡ ਫਤਿਹਗੜ੍ਹ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਛੇ ਮਹੀਨਿਆਂ ਵਿੱਚ ਮੈਨੂੰ ਲੱਗਦਾ ਪੰਜ ਪੰਜ ਛੇ ਮੌਤਾਂ ਹੋ ਗਈਆਂ ਹੋਣਗੀਆਂ, ਪਰ ਪਿਛਲੇ ਹਫਤੇ ਦੇ ਵਿੱਚ ਸਾਡੇ ਪਿੰਡ 'ਚ ਦੋ ਨੌਜਵਾਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਜਿਹੜੀ ਕਿ ਇੱਕ ਤਾਂ ਦੋ ਦਿਨ ਪਹਿਲਾਂ ਹੀ ਨਸ਼ੇ ਦੇ ਕਾਰਨ ਇੱਕ ਅ, ਨੌਜਵਾਨ ਮੁੰਡੇ ਦੀ, ਜੋ ਕਿ ਸ਼ਾਇਦ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਸੀ, ਵੀ ਹਾਲੇ ਉਹਦੀ ਏਜ ਵੀ ਇੰਨੀ ਜ਼ਿਆਦਾ ਨਹੀਂ ਸੀ, ਤੇ ਇੰਨੀ ਛੋਟੀ ਉਮਰ ਦੇ ਵਿੱਚ ਉਹ ਜਿਹੜਾ ਕਿ ਨਸ਼ਿਆਂ ਦੇ ਕਾਰਨ ਮਤਲਬ ਉਹ ਮਰ ਗਿਆ।
ਜੇ ਸਰਪੰਚ ਸਾਹਿਬ ਗੱਲ ਕਰੀਏ ਤਾਂ ਤੁਸੀਂ ਗ੍ਰਾਮ ਪੰਚਾਇਤ ਮੌਜੂਦਾ ਸਰਪੰਚ ਹੋ, ਸਰਕਾਰ ਵੱਲੋਂ ਵੀ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਤੇ ਕੋਈ ਅਸਰ ਹੋ ਰਿਹਾ ਸਰਕਾਰ ਦੇ ਇਸ ਯੁੱਧ ਦੇ ਵਿੱਚ ਯੁੱਧ ਵਿੱਚ?
ਸਰ, ਜਿਹੜਾ ਗੌਰਮੈਂਟ ਨੇ ਇੱਕ ਨੰਬਰ ਇਸ਼ੂ ਕੀਤਾ ਸੀ ਕਿ ਨਸ਼ਿਆਂ ਦੇ ਖਿਲਾਫ ਅਗਰ ਕੋਈ ਵੀ ਮੰਨ ਲਓ ਤੁਸੀਂ ਕੰਪਲੇਂਟ ਤੁਸੀਂ ਪਾਓ ਤੇ ਤੁਹਾਡੀ ਜਿਹੜੀ ਜਾਣਕਾਰੀ ਵੀ ਗੁਪਤ ਰੱਖੀ ਜਾਏਗੀ, ਪਰ ਅਸੀਂ ਉਹਦੇ ਅਸੀਂ ਇੱਕ ਕੰਪਲੇਂਟ ਪਾਈ ਸੀ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਸ਼ਾਇਦ ਕੰਪਲੇਂਟ ਪਾਈ ਸੀ, ਪਰ ਉਹਦੇ ਲ- ਅ, ਮਤਲਬ ਉਸ ਕੰਪਲੇਂਟ ਨੂੰ ਲੈ ਕੇ ਕੋਈ ਐਕਸ਼ਨ ਨਹੀਂ ਲਿਆ ਗਿਆ ਔਰ ਉਸ ਦਾ ਨਤੀਜਾ ਇਹ ਨਿਕਲਿਆ ਕਿ ਸਾਡੇ ਪਿੰਡ ਦੇ ਵਿੱਚ ਦੋ ਮੌਤਾਂ ਹੋ ਗਈਆਂ। ਜੇਕਰ ਗੌਰਮੈਂਟ ਜਾਂ ਪ੍ਰਸ਼ਾਸਨ ਉਹਦੇ ਖਿਲਾਫ ਐਕਸ਼ਨ ਲੈਂਦੇ, ਕੋਈ ਕਾਰਵਾਈ ਕਰਦੇ, ਤਾਂ ਅੱਜ ਉਹ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਬਚਾਇਆ ਜਾ ਸਕਦਾ ਸੀ।
ਜੇ ਹੁਣ ਜੇ ਆਪਾਂ ਗੱਲ ਕਰੀਏ ਜੀ, ਗ੍ਰਾਮ ਪੰਚਾਇਤ ਵੱਲੋਂ ਹੁਣ ਤੱਕ ਦੇ ਕੀ ਐਫਰਟ ਕੀਤੇ ਜਾ ਰਹੇ ਆ ਯੁੱਧ ਅ, ਨਸ਼ੇ ਦੇ ਖਿਲਾਫ ਲੜਨ ਅ, ਦੇ ਵਿਰੋਧ ਵਿੱਚ, ਕਿਉਂਕਿ ਤੁਸੀਂ ਮ- ਮੌਜੂਦਾ ਸਰਪੰਚ ਹੋ, ਕਿ ਤੁਹਾਡੇ ਵੱਲੋਂ ਕੋਈ ਏਦਾਂ ਉਪਰਾਲਾ ਕੀਤਾ ਗਿਆ?
ਹਾਂਜੀ, ਸਾਡੇ ਪਿੰਡ ਵਿੱਚ ਜਦੋਂ ਅਸੀਂ ਅ, ਸ਼ਾਇ ਉਸ ਟਾਈਮ ਅਸੀਂ ਪੰਚਾਇਤ ਮਤਲਬ ਸਰਪੰਚ ਨਹੀਂ ਚੁਣੇ ਗਏ ਸੀ, ਉਸ ਤੋਂ ਪਹਿਲਾਂ ਅ, ਪਿੰਡ ਵਾਲਿਆਂ ਨੇ ਇੱਕ ਮਤਲਬ ਰਲ ਕੇ ਕਮੇਟੀ ਬਣਾਈ ਸੀ ਨਸ਼ਿਆਂ ਦੇ ਖਿਲਾਫ ਔਰ ਉਨ ਉਹਦੇ 'ਚ ਕਾਫੀ ਨਸ਼ਿਆਂ ਦੇ ਵਿਰੁੱਧ ਰੋਕਥਾਮ ਹੋ ਗਈ ਸੀ। ਜਦੋਂ ਕਿਸੇ ਵੀ ਪਰਸਨ ਨੂੰ ਜੋ ਨ- ਇਸ ਕੰਮ ਨੂੰ ਅੰਜਾਮ ਦਿੰਦਾ ਸੀ, ਜਦੋਂ ਉਸ ਨੂੰ ਪਕੜ ਕੇ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਂਦਾ ਸੀ, ਤਾਂ ਉਦੋਂ ਵੀ ਇਹੀ ਪ੍ਰੋਬਲਮ ਆਉਂਦੀ ਸੀ ਕਿ ਪ੍ਰਸ਼ਾਸਨ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦਾ ਸੀ। ਹਾਲਾਂਕਿ ਜਦੋਂ ਗੌਰਮੈਂਟ ਜਦੋਂ ਇਹ ਵਾਲੀ ਗੌਰਮੈਂਟ ਆਪਣੇ ਸੱਤਾ ਦੇ ਵਿੱਚ ਆਈ ਤਾਂ ਉਹਨਾਂ ਨੇ ਇਹੀ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ ਔਰ ਇਸੇ ਉਮੀਦ ਦੇ ਨਾਲ ਅਸੀਂ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਹਾਂ, ਪਰ ਪ੍ਰਸ਼ਾਸਨ ਵੱਲੋਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਵੇ, ਜਿਹੜੇ ਘਰ ਨੇ ਜਿਹੜੇ ਸ਼ਰੇਆਮ ਨਸ਼ਾ ਵੇਚ ਰਹੇ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਜੇਕਰ ਉਹ ਪਰਸਨ ਖੁੱਲ੍ਹੇਆਮ ਘੁੰਮ ਰਹੇ ਨੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਉਹ ਨਸ਼ਿਆਂ ਨਸ਼ਾ ਵੀ ਸ਼ਰੇਆਮ ਵੇਚ ਰਹੇ ਨੇ, ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਤਾਂ ਪ੍ਰਸ਼ਾਸਨ ਉਹਨਾਂ ਦੇ ਵਿਰੁੱਧ ਕਾਰਵਾਈ, ਬਣਦੀ ਕਾਰਵਾਈ ਕਰੇ। ਜਦੋਂ ਉਹ ਨਹੀਂ ਹੁੰਦੇ ਤਾਂ ਜਦੋਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹ ਵੀ ਇਹੀ ਕੰਮ ਦੇ ਵਿੱਚ ਉਹਨਾਂ ਦਾ ਸਹਿਯੋਗ ਦਿੰਦੇ ਨੇ, ਤਾਂ ਸਾ- ਤਾਂ ਇਸ ਚੀਜ਼ ਨੂੰ ਪ੍ਰਸ਼ਾਸਨ ਪੂਰੀ ਤਰ੍ਹਾਂ ਇਨਕੁਆਇਰੀ ਕਰਕੇ ਤੇ ਜਿੰਨਾ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ।
ਜੇਕਰ ਜਿਹੜਾ ਜੀ ਦੋ ਦਿਨ ਪਹਿਲਾਂ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕਿ ਪੰਚਾਇਤ ਵੱਲੋਂ ਉਹਦੇ ਤੇ ਐਕਸ਼ਨ ਲਿੱਤਾ ਗਿਆ, ਉਹਦੇ ਪਰਿਵਾਰ ਨਾਲ ਮਿਲਿਆ ਗਿਆ ਕਿ ਉਹਨਾਂ ਨੇ ਕਾਰਵਾਈ ਕਰਾਈ ਹੈ ਕਿ ਨਹੀਂ ਕਰਾਈ ਹਾਲੇ ਤੱਕ?
ਜਿਹੜੀ ਦੋ ਦਿਨ ਪਹਿਲਾਂ ਡੈਥ ਹੋਈ, ਅਸੀਂ ਜਿਹੜੀ ਉਹ ਲਾਸ਼ ਸੀ ਜਦੋਂ ਪ੍ਰਸ਼ਾਸਨ ਦੇ ਅ, ਹੱਥ ਸੌਂਪ ਦਿੱਤੀ ਤਾਂ ਉਹਨਾਂ ਨੇ ਉਹਦੇ ਵਿਰੁੱਧ ਕੋਈ ਮਤਲਬ ਕਾਰਵਾਈ ਨਹੀਂ ਕੀਤੀ। ਉਹ ਔਰ ਉਹਨੂੰ ਉਹਨਾਂ ਨੇ ਮਤਲਬ ਉਹਨਾਂ ਦੀ ਫੈਮਿਲੀ ਨੂੰ ਹੈਂਡਓਵਰ ਕਰਵਾ ਦਿੱਤਾ ਤੇ ਪਰਿਵਾਰ ਵਾਲਿਆਂ ਨੇ ਵੀ ਕੋਈ ਐਕਸ਼ਨ ਨਹੀਂ ਲਿਆ।
ਪ੍ਰਸ਼ਾਸਨ ਦੇ ਰਵੱਈਏ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜੋ ਵੀ ਕਾਰਵਾਈ ਕੀਤੀ ਕਰ
ਜੋ ਅਸੀਂ ਦੇਖਣ ਦੇ ਵਿੱਚ ਜੋ ਅਸੀਂ ਚੀਜ਼ ਵੇਖੀ, ਸਾਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਪ੍ਰਸ਼ਾਸਨ ਵੀ ਇਹਨਾਂ ਚੀਜ਼ਾਂ ਤੇ ਪਰਦੇ ਪਾ ਰਹੀ ਹੈ।
ਜੇ
ਇਹ ਖਾਨਾ ਖਾ ਇੱਕ ਤਰ੍ਹਾਂ ਦੀ
ਕਿਤੇ ਨਾ ਕਿਤੇ ਕੁਝ ਲੁਕੋਇਆ ਜਾ ਰਿਹਾ ਹੈ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਵੇਂ ਕਿ ਕਿਸ ਅ, ਨਸ਼ਿਆਂ ਦੇ ਖਿਲਾਫ ਜਿਹੜੀ ਆਵਾਜ਼ ਉਹਨੂੰ ਦਬਾਇਆ ਜਾ ਰਿਹਾ। ਇੱਕ ਪਾਸੇ ਕਹਿ ਰਹੇ ਨੇ ਕਿ ਨਹੀਂ, ਅਸੀਂ ਨਸ਼ਿਆਂ ਦੇ ਖਿਲਾਫ ਮਤਲਬ ਐਕਸ਼ਨ ਲੈ ਰਹੇ ਹਾਂ, ਅਸੀਂ ਨਸ਼ੇ ਬੰਦ ਕਰਨੇ ਆ, ਪਰ ਅ, ਜਿਹੜੀ ਰਿਐਲਿਟੀ ਉਹਦੇ ਵਿੱਚ ਸਾਨੂੰ ਇਹ ਦੇਖਣ ਚ ਆਇਆ ਕਿ ਉਹ ਨਸ਼ਿਆਂ ਅ, ਦਬਾਇਆ ਜਾ ਰਿਹਾ ਇਸ ਗੱਲ ਨੂੰ।
ਵੀ ਵੱਡੇ ਵੱਡੇ ਪੋਸਟਰ ਤਾਂ ਲਗਾਏ ਗਏ, ਪਰ ਜਿਹੜੀ ਗਰਾਊਂਡ ਦੀ ਰਿਪੋਰਟ ਹੈ ਉਹ ਕੁਝ ਹੋਰ ਬਿਆਨ ਕਰ ਰਹੀ ਹੈ।
ਹਾਂਜੀ ਹਾਂਜੀ।
ਜੇ ਐਕਸ਼ਨ ਜੇ ਪ੍ਰਸ਼ਾਸਨ ਨਹੀਂ ਲੈਂਦਾ, ਗ੍ਰਾਮ ਪੰਚਾਇਤ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ?
ਜੇਕਰ ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈਂਦਾ ਤਾਂ ਗ੍ਰਾਮ ਪੰਚਾਇਤ ਆਪਣੇ ਲੈਵਲ ਤੇ ਉਹਨਾਂ ਪਰਿਵਾਰਾਂ ਦੇ ਵਿਰੁੱਧ, ਉਹਨਾਂ ਘਰਾਂ ਦੇ ਵਿਰੁੱਧ ਐਕਸ਼ਨ ਲਵੇਗੀ। ਉਹਨਾਂ ਵਿਰੁੱਧ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ ਤਾਂ ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ।
ਠੀਕ ਹੈ ਜੀ।
ਇਹ ਮੌਤਾਂ ਕਿੰਨੀਆਂ ਨੇ ਤੁਹਾਡੇ ਪਿੰਡ ਦੀਆਂ, ਕਿੰਨੀਆਂ ਕੁ ਨੇ ਮੌਤਾਂ, ਕਿੰਨੀਆਂ ਤੁਹਾਡੇ ਪਿੰਡ ਦੇ?
ਉਹਦੇ 'ਚ ਅ, ਚਾਰ ਮੌਤਾਂ ਸਾਡੇ ਪਿੰਡ ਦੀਆਂ ਹੋਣਗੀਆਂ ਤੇ ਦੋ ਜਿਹੜੇ ਆ ਉਹ ਬਾਹਰ ਦੇ।
ਸਭ ਤੋਂ ਜ਼ਿਕਰਯੋਗ ਹੈ ਜੀ ਕਿ ਤੁਹਾਡੇ ਪਿੰਡ ਤੇ ਮੌਤ ਹੋ ਰਹੀ ਹੈ, ਪ੍ਰਸ਼ਾਸਨ ਸੁੱਤਾ ਹੋਇਆ ਹੈ, ਕਿ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਤੁਸੀਂ ਇੱਥੇ?
ਵੇਖੋ, ਜਿਹੜੀ ਜਿਵੇਂ ਕਹਿੰਦੇ ਨੇ ਜਿਹਨੂੰ ਅੱਗ ਦਾ ਸੇਕ ਉਹਨੂੰ ਹੀ ਲੱਗਦਾ ਹੈ ਜਿਹੜਾ ਨੇੜੇ ਹੋਵੇ, ਤਾਂ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਉਹਦਾ ਸੇਕ ਸਾਨੂੰ ਲੱਗ ਰਿਹਾ ਹੈ। ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਇਹ ਚੀਜ਼ ਨਹੀਂ ਮਹਿਸੂਸ ਹੋ ਰਹੀ ਤੇ ਅਸੀਂ ਰੋਜ਼ ਦੂਜੇ ਤੀਜੇ ਦਿਨ ਨੌਜਵਾਨਾਂ ਦੇ ਲਾਸ਼ਾਂ ਨੂੰ ਨਹੀਂ ਚੱਕ ਸਕਦੇ। ਸਾਡੇ ਕੋਲ ਇੰਨੀ ਹਿੰਮਤ ਨਹੀਂ ਗੀ ਕਿ ਅਸੀਂ ਨੌਜਵਾਨ ਨੂੰ ਅਸੀਂ ਤੀਜੇ ਚੌਥੇ ਦਿਨ ਅੱਜ ਆਹ ਨਸ਼ੇ ਦੇ ਨਾਲ ਉਹ ਮਰ ਗਿਆ, ਨਸ਼ੇ ਦੇ ਨਾਲ ਉਹ ਮਰ ਗਿਆ। ਸਾਡਾ ਇਸ ਚੀਜ਼ ਨੂੰ ਲੈ ਕੇ ਸਾਡਾ ਮਨ ਦੁਖਦਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਬੰਦ ਕੀਤੀ ਜਾਵੇ ਸਾਡੇ ਪਿੰਡ ਦੇ ਵਿੱਚ। ਅਸੀਂ ਸ਼ਰੇਆਮ ਉਹਨਾਂ ਘਰਾਂ ਦੇ ਵਿਰੁੱਧ ਕਾਰਵਾਈ ਕਰਨ ਅ, ਕਰ ਸਕਦੇ ਹਾਂ, ਅਸੀਂ ਉਹਨਾਂ ਦਾ ਨਾਮ ਦੇਣ ਨੂੰ ਤਿਆਰ ਹਾਂ, ਸਭ ਕੁਛ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦਾ ਪ੍ਰਧਾਨ ਹਾਂ ਮੈਂ ਜੀ। ਅਸੀਂ ਅੱਜ ਇਸ ਮਸਲੇ 'ਚ ਇਕੱਠੇ ਹੋਏ ਹਾਂ ਕਿ ਨੌਜਵਾਨ ਮੁੰਡੇ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਸਭ ਤੋਂ ਪਹਿਲਾਂ ਤਾਂ ਧੰਨਵਾਦ ਜਿਹੜੀ ਪ੍ਰੈਸ ਇੱਥੇ ਪਹੁੰਚੀ ਸਾਡੇ ਬੁਲਾਉਣ ਤੇ, ਮੀਡੀਆ ਦੇ ਵੀਰਾਂ ਦਾ, ਸਾਡੀ ਇਸ ਆਵਾਜ਼ ਨੂੰ ਕਵਰ ਕਰ ਰਹੇ ਹਨ। ਇਹ ਆਵਾਜ਼ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਜੋ ਉਹਨਾਂ ਨੇ ਇੱਕ ਗਾਈਡਲਾਈਨ ਦਿੱਤੀ ਸੀ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਮੁੰਡਾ ਸ਼ਾਇਦ ਲਾਧੂਕਾ ਪਿੰਡ ਦਾ ਸੀ, ਇੱਥੇ ਨਸ਼ਾ ਨਸ਼ੇ ਦੀ।
ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਆਇਆ ਸੀ, ਜੋ ਅਸੀਂ ਰਿਪੋਰਟ ਕੀਤੀ ਤੇ ਰਿਪੋਰਟ ਦੇ ਮੁਤਾਬਕ ਉਹ ਆਏ। ਪਤਾ ਨਹੀਂ ਪੁਲਿਸ ਪ੍ਰਸ਼ਾਸਨ ਕਿਸ ਦੇ ਦਬਾਅ ਥੱਲੇ ਜਾਂ ਆਪਣੇ ਆਪ ਨੂੰ ਬਚਾਉਣ ਲਈ ਉਸ ਕੇਸ ਨੂੰ ਦਬਾਇਆ ਗਿਆ। ਚੁਹੱਤਰ ਦੀ ਜੋ ਕਾਰਵਾਈ ਬਣਦੀ ਕਾਰਵਾਈ ਸੀ, ਉਹ ਨਹੀਂ ਕੀਤੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਨਸ਼ਾ ਤਸਕਰਾਂ ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸਿਆ ਜਾਏ। ਜੇਕਰ ਇਹ ਸ਼ਿਕੰਜਾ ਨਹੀਂ ਕੱਸਿਆ ਗਿਆ ਤਾਂ ਫਿਰ ਅਸੀਂ ਕੋਈ ਹੋਰ ਵੱਡਾ ਸੰਘਰਸ਼ ਉਲੀਕਾਂਗੇ, ਐਫ ਐਮ ਰੋਡ ਫਿਰੋਜ਼ਪੁਰ ਜਾਮ ਕਰਾਂਗੇ।
ਸਰਕਾਰ ਨੰਬਰ ਜਾਰੀ ਕੀਤਾ ਹੈ, ਇਹਨੂੰ ਕਿ- ਨੰਬਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦਾ ਨੰਬਰ ਇੱਕ ਅ, ਲੋਕਾਂ ਨੂੰ ਸਿਰਫ ਜਾਗਰੂਕ ਕਰਨ ਵਾਸਤੇ ਬਣਾਇਆ ਗਿਆ ਕਿ ਵੈਸੇ ਹੀ ਹਵਾ 'ਚ ਹਵਾਈ ਚੱਲੀ ਜਾਂਦੀ ਕਰਨੇ ਨਾਲ?
ਨਹੀਂ ਜੀ ਨਹੀਂ, ਇਹ ਤਾਂ ਹਵਾ ਇਸ ਗਰਾਊਂਡ ਲੈਵਲ ਦੀ ਰਿਪੋਰਟ ਕੁਝ ਹੋਰ ਹੈ, ਸਰਕਾਰਾਂ ਦਾਅਵੇ ਕੁਝ ਹੋਰ ਕਰ ਰਹੀਆਂ। ਗਰਾਊਂਡ ਲੈਵਲ ਦੀ ਅੱਜ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਤਾਂ ਇਹੀ ਕਹਿੰਦੀ ਹੈ ਵੀ ਇੱਥੇ ਕੁਝ ਨਹੀਂ ਹੋ ਰਿਹਾ। ਜੇ ਹੋਇਆ ਹੁੰਦਾ ਤੁਹਾਨੂੰ ਕੁਝ ਨਜ਼ਰ ਤਾਂ ਆਉਂਦਾ, ਲੇਕਿਨ ਕੁਝ ਨਹੀਂ।
ਇੱਕ ਪਾਸੇ ਯੁੱਧ ਤੇ ਦੂਸਰਾ ਨਸ਼ੇ ਵਿਰੁੱਧ, ਕਿਵੇਂ ਦੇਖਦੇ ਹੋ?
ਬਸ ਜੀ ਸਾਹਮ ਸਾਹਮਣੇ ਸਾਡੇ ਤਾਂ ਹਿਸਾਬ ਨਾਲ ਤਾਂ ਕੁਝ ਨਹੀਂ ਹੋਇਆ। ਇੱਕ ਰਾਜਨੀਤਿਕ ਸਟੰਟ ਖੇਡਿਆ ਗਿਆ ਸਰਕਾਰ ਵੱਲੋਂ, ਜੋ ਸਾਡੇ ਮੁਤਾਬਕ ਫੇਲੀਅਰ ਹੈ।
ਤੁਹਾਡੇ ਕਹਿਣ ਦਾ ਮਤਲਬ ਜਿੰਨੀਆਂ ਸਰਕਾਰਾਂ ਆਈਆਂ ਤਾਂ ਹਵਾ 'ਚ ਹੀ ਮਤਲਬ ਕਰ ਰਹੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਵਾ 'ਚ ਤੀਰ ਚਲਾਇਆ।
ਜੇ ਨਹੀਂ ਹੁਣ ਕਾਰਵਾਈ ਕਰਦੇ ਹਫਤੇ ਦਾ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਇੱਕ ਹਫਤੇ ਦੇ ਵਿੱਚ ਕਾਰਵਾਈ ਕਰਨ ਤੇ ਅਸੀਂ ਸੰਘਰਸ਼ ਕਰਾਂਗੇ, ਕਿਸ ਤਰ੍ਹਾਂ ਦਾ ਸੰਘਰਸ਼ ਹੋਏਗਾ ਤੁਹਾਡੇ ਵੱਲੋਂ ਫਿਰ?
ਅਸੀਂ ਇਹ ਸੰਘਰਸ਼ ਰੋਡ ਜਾਮ ਕਰਾਂਗੇ, ਸਾਨੂੰ ਭੁੱਖ ਹੜਤਾਲ ਤੇ ਬਹਿਣਾ ਪਿਆ ਤਾਂ ਭੁੱਖ ਹੜਤਾਲ।
ਠੀਕ।